ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਆਥਣ ਵੇਲੇ ਘਰੇ ਮੁੜਦਾ ਉਹ ਥੱਕਿਆ ਘੱਟ ਪਰ ਟੁੱਟਿਆ ਜ਼ਿਆਦਾ ਹੁੰਦਾ। ਦਿਨ ਭਰ ਦਰ-ਦਰ ਤੋਂ ਮਿਲੇ ਨੌਕਰੀ ਤੋਂ ਕਿੰਨੇ ਸਾਰੇ ਜਵਾਬ ਉਸ ਦੇ ਕੰਨਾਂ ਵਿੱਚ ਗੂੰਜਦੇ ਰਹਿੰਦੇ। ਗੁਸਲਖ਼ਾਨੇ ਦੀ ਸੀਤ ਥਾਣੀਂ ਦੂਰ ਮੰਜੇ 'ਤੇ ਲਾਹੀ ਪੈਂਟ ਦੇ ਬੋਝੇ ਫਰੋਲਦੀ ਮਾਂ ਨੂੰ ਵੇਖਦਾ ਤਾਂ ਹੋਰ ਜ਼ਿਆਦਾ ਟੁੱਟ ਜਾਂਦਾ। ਸੋਚਦਾ, ਜ਼ਰੂਰ ਪੈਸਾ-ਧੇਲਾ ਲੱਭਦੀ ਹੋਣੀ। ਉੱਧਰ ਪੁੱਤ ਦੇ ਸੁਭਾਅ ਤੋਂ ਵਾਕਿਫ਼ ਉਹ ਉਸ ਦੇ ਬੋਝੇ ਵਿੱਚੋਂ ਸਲਫ਼ਾਸ ਦੀਆਂ ਪੁੜੀਆਂ ਲੱਭ ਰਹੀ ਹੁੰਦੀ। ਇਸੇ ਤਰ੍ਹਾਂ ਹੀ ਇੱਕ ਦਿਨ ਥੱਕੇ-ਟੁੱਟੇ ਨੇ ਸ਼ਹਿਰੋਂ ਸਲਫ਼ਾਸ ਦੀਆਂ ਦੋ ਪੁੜੀਆਂ ਮੁੱਲ ਲੈ ਹੀ ਲਈਆਂ। ਜ਼ਿੰਦਗੀ ਮੌਤ ਦੀ ਕਸ਼ਮਕਸ਼ ਵਿੱਚ ਬੱਸ ਵੀ ਲੰਘ ਗਈ। ਟਾਂਗੇ 'ਤੇ ਪਿੰਡ ਆਉਂਦੇ ਨੂੰ ਵਾਹਵਾ ਹਨੇਰਾ ਹੋ ਗਿਆ। ਪੋਲੇ ਪੈਰੀਂ ਅੰਦਰ ਵੜਿਆ ਤਾਂ ਮਾਂ ਰੋਟੀ ਵਾਲੀ ਥਾਲੀ ਨੂੰ ਪੱਖੀ ਝੱਲਦੀ ਉੱਥੇ ਹੀ ਰੁੱਖ ਨੂੰ ਢੋਅ ਲਾ ਸੁੱਤੀ ਪਈ ਸੀ। ਕਿੰਨੀ ਦੇਰ ਕੋਲ ਬੈਠਾ ਉਸ ਦਾ ਮੂੰਹ ਵੇਖਦਾ ਰਿਹਾ। ਫੇਰ ਮੌਤ ਦੇ ਫਰਿਸ਼ਤੇ ਨੇ ਹਲੂਣਾ ਦਿੱਤਾ, "ਓਏ ਕੁਵੇਲਾ ਹੋਈ ਜਾਂਦਾ, ਛੇਤੀ ਕਰ।" ਛੇਤੀ ਨਾਲ ਗਲਾਸ ਵਿੱਚ ਪਾਣੀ ਭਰਿਆ ਤੇ ਦੱਬੇ ਪੈਰੀਂ ਅੰਦਰ ਜਾ ਵੜਿਆ। ਫੱਕਾ ਮਾਰਨ ਹੀ ਲੱਗਾ ਸੀ ਕਿ ਵਾਹਵਾ ਬਰੋਲੇ ਵਾਂਗ ਨੱਸੀ ਆਈ ਮਾਂ ਦਿਸ ਪਈ। ਓਹਲੇ ਜਿਹੇ ਨਾਲ ਮੁੱਠੀ ਮੀਚ ਲਈ। ਆਉਂਦੀ ਨੇ ਉਸ ਨੂੰ ਕਲੇਵੇ ਵਿੱਚ ਲੈ ਲਿਆ। ਫੇਰ ਮੱਥਾ ਚੁੰਮ ਆਖਣ ਲੱਗੀ, "ਵੇ ਛਿੰਦਿਆ, ਇਹ ਜ਼ਿੰਦਗੀ ਵਿੱਚ ਉਤਰਾਅ-ਚੜ੍ਹਾਅ ਆਉਂਦੇ ਹੀ ਰਹਿੰਦੇ। ਦਿਲ 'ਤੇ ਨਾ ਲਾ ਲਵੀਂ। ਇੱਕ ਵਾਰ ਬੰਦ ਹੁੰਦਾ ਉਹ ਸੌ ਹੋਰ ਖੋਲ੍ਹ ਦਿੰਦਾ। ਹੌਸਲਾ ਨਾ ਹਾਰੀਂ।" ਹੌਸਲੇ ਦੀ ਗੱਲ ਸੁਣ ਉਸ ਦਾ ਰੋਣਾ ਨਿਕਲ ਗਿਆ। ਆਖਣ ਲੱਗਾ, "ਤੈਨੂੰ ਮੇਰੇ ਮਰੇ ਪਿਓ ਦੀ ਸਹੁੰ, ਜੇ ਇੰਨੀ ਗੱਲ ਸੀ ਤਾਂ ਫੇਰ ਸ਼ਹਿਰੋਂ ਆਏ ਦੇ ਰੋਜ਼ ਬੋਝੇ ਕਿਉਂ ਫਰੋਲਦੀ ਹੁੰਦੀ ਸੈਂ?" ਆਖਣ ਲੱਗੀ, "ਵੇ ਜਿਊਣ ਜੋਗਿਆ, ਉਹ ਤੇ ਮੈਂ ਤੇਰੇ ਬੋਝਿਆਂ ਵਿੱਚੋਂ ਸਲਫ਼ਾਸ ਦੀਆਂ ਪੁੜੀਆਂ ਲੱਭਦੀ ਹੁੰਦੀ ਸਾਂ। ਅੱਜ ਤੈਨੂੰ ਉਡੀਕਦੀ ਦੀ ਚੁੱਲ੍ਹੇ ਅੱਗੇ ਅੱਖ ਲੱਗ ਗਈ। ਹੁਣੇ-ਹੁਣੇ ਸੁਫ਼ਨਾ ਆਇਆ, ਤੂੰ ਪਾਣੀ ਵਿੱਚ ਡੁੱਬੀ ਜਾਨਾਂ, ਆਵਾਜ਼ਾਂ ਮਾਰੀ ਜਾਨਾਂ, ਮਾਂ ਮੈਨੂੰ ਬਚਾ ਲੈ। ਬੱਸ ਅੱਖ ਖੁੱਲ੍ਹ ਗਈ ਤੇ ਨੱਸੀ ਆਈ। ਇੱਕ ਹੋਰ ਗੱਲ, ਹਰ ਰਾਤ ਸੌਣ ਲੱਗੀ ਤੇਰੀ ਪੱਗ ਦਾ ਸਿਰਹਾਣਾ ਨਹੀਂ, ਸਗੋਂ ਇਹ ਤਸੱਲੀ ਕਰਦੀ ਹੁੰਦੀ ਸਾਂ ਕਿ ਕਿਧਰੇ ਅੱਧੀ ਰਾਤ ਪਿਓ ਵਾਂਗ ਇਸ ਦਾ ਫਾਹਾ ਬਣਾ ਕਿਸੇ ਰੁੱਖ ਨਾਲ ਹੀ ਨਾ ਲਮਕ ਗਿਆ ਹੋਵੇਂ। ਇੱਕ ਬੇਰੁਜ਼ਗਾਰ ਦੀ ਜ਼ਿੰਦਗੀ ਕੀ ਹੁੰਦੀ ਏ, ਮੈਥੋਂ ਵੱਧ ਕੌਣ ਜਾਣ ਸਕਦਾ?" ਇਸ ਤੋਂ ਅੱਗੇ ਉਹ ਬੋਲ ਨਾ ਸਕੀ। ਉਸ ਨੇ ਵੀ ਅੱਥਰੂ ਪੂੰਝਦੇ ਹੋਏ ਨੇ ਬੰਦ ਮੁੱਠੀ ਖੋਲ੍ਹ ਦਿੱਤੀ ਤੇ ਆਖਣ ਲੱਗਾ, "ਬੇਬੇ, ਆਹ ਲੈ ਫੜ ਜੋ ਮੇਰੇ ਬੋਝੇ ਵਿੱਚੋਂ ਲੱਭਦੀ ਹੁੰਦੀ ਸੈਂ। ਅੱਜ ਖ਼ੁਦ ਤੇਰੇ ਹਵਾਲੇ ਕਰਦਾ ਹਾਂ। ਮੁਆਫ਼ ਕਰੀਂ, ਮੈਥੋਂ ਵੱਡੀ ਗ਼ਲਤੀ ਹੋ ਚੱਲੀ ਸੀ। ਕੱਲ੍ਹ ਨਵੀਂ ਸਵੇਰ ਦੇ ਨਵੇਂ ਸੂਰਜ ਨਾਲ ਤੇਰਾ ਇਹ ਪੁੱਤ ਨਵਾਂ ਜਨਮ ਲੈ ਚੁੱਕਿਆ ਹੋਵੇਗਾ।"
ਅੱਧੀ ਰਾਤ ਤੱਕ ਦੋਵੇਂ ਕਿੰਨੀਆਂ ਗੱਲਾਂ ਮਾਰਦੇ ਰਹੇ। ਅਰਸੇ ਮਗਰੋਂ ਉਹ ਦੋਵੇਂ ਗੂੜ੍ਹੀ ਨੀਂਦਰ ਸੁੱਤੇ। ਨਾਂਹ-ਪੱਖੀ ਮਾਹੌਲ ਵਿੱਚ ਘਿਰਿਆ ਹੋਇਆ ਅਜੋਕਾ ਇਨਸਾਨ ਅਕਸਰ ਹੀ ਜ਼ਿੰਦਗੀ ਦਾ ਔਖਾ ਪਰਚਾ ਅੱਧ ਵਿਚਕਾਰ ਛੱਡ ਦੌੜਨ ਬਾਰੇ ਸੋਚਣ ਲੱਗਦਾ ਏ। ਇਹੋ ਜਿਹੇ ਔਖੇ ਦੌਰ ਪਹਿਲੀ ਵੇਰ ਨਹੀਂ ਆਏ। ਕਿਸੇ ਨਾ ਕਿਸੇ ਰੂਪ ਵਿੱਚ ਸਦੀਆਂ ਤੋਂ ਆਉਂਦੇ ਹੀ ਰਹੇ ਨੇ। ਡਰਾਉਂਦੇ ਰਹੇ, ਰਾਹਾਂ ਤੋਂ ਥਿੜਕਾਉਂਦੇ ਵੀ ਰਹੇ ਨੇ। ਪਰ ਦਸਮ ਪਿਤਾ ਜੀ ਨੇ ਹਿੱਕ ਤਾ ਕੇ ਡਟ ਜਾਣਾ ਸਿਖਾਇਆ। ਬੋਤਾ ਸਿੰਘ, ਗਰਜਾ ਸਿੰਘ ਵਾਂਗ, ਸੁੱਖਾ ਸਿੰਘ, ਮਹਿਤਾਬ ਸਿੰਘ ਵਾਂਗ, ਭਾਈ ਬੇਅੰਤ ਸਿੰਘ ਤੇ ਸਤਵੰਤ ਸਿੰਘ ਵਾਂਗ। ਜੇ ਫੇਰ ਵੀ ਕੋਈ ਸ਼ੱਕ ਬੇਯਕੀਨੀ ਹੈ ਤਾਂ 18ਵੀਂ ਸਦੀ ਦਾ ਇਤਿਹਾਸ ਪੜ੍ਹ ਕੇ ਵੇਖ ਲਵੋ। ਸੂਲਾਂ ਦੀ ਸੇਜ 'ਤੇ ਕੰਡਿਆਂ ਦੇ ਤਾਜ ਹੋਇਆ ਕਰਦੇ ਸਨ, ਤਾਂ ਵੀ ਕੌਮ ਹਮੇਸ਼ਾ ਚੜ੍ਹਦੀ ਕਲਾ ਵਿੱਚ ਵਿਚਰਿਆ ਕਰਦੀ। ਖੁਦ ਨੂੰ ਅੱਗ ਲਾ ਲੈਣ ਨਾਲ, ਸਲਫਾਸ ਟੈਂਕੀ, ਨਹਿਰਾਂ ਦੇ ਪੁਲ 'ਤੇ ਜਾਂ ਫਿਰ ਆਉਂਦੀ ਗੱਡੀ ਅੱਗੇ ਛਾਲ ਮਾਰ ਦੇਣ ਨਾਲ ਯੁੱਗ ਨਹੀਂ ਪਲਟਦੇ। ਯੁੱਗ ਪਲਟਦੇ ਨੇ ਸਿਸਟਮ ਅਤੇ ਹਾਲਾਤਾਂ ਨਾਲ ਮਰਦਾਂ ਵਾਂਗ ਲੜ ਕੇ ਅਗਲੇ ਨੂੰ ਆਪਣੀ ਹੋਂਦ ਦਾ ਅਹਿਸਾਸ ਕਰਵਾਉਣ ਨਾਲ। ਆਖਿਰ ਵਿੱਚ ਇਸ ਜਹਾਨ ਵਿੱਚ ਹਰ ਥਾਂ ਵਿਚਰਨਾ ਸ਼ਾਇਦ ਰੱਬ ਦੇ ਵੀ ਵੱਸ ਵਿੱਚ ਨਹੀਂ ਸੀ। ਇਸੇ ਲਈ ਹੀ ਉਸ ਨੂੰ ਇੱਕ ਮਾਂ ਦੀ ਸਿਰਜਣਾ ਕਰਨੀ ਪਈ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।